ਊਰੀ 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 ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਕੂਰੀ ਨੱਚਦੀ ਕਾਹਤੋਂ ਨੀ, ਕੀ ਮਾਲਕ ਨੇ ਕੂਰੀ ਨੱਚਦੀ ਕਾਹਤੋਂ ਨੀ। ਊਰੀ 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 ਨੀ ਅੱਜ ਦਿਨ ਸ਼ਗਨਾਂ ਦਾ, ਨੱਚ ਨੱਚ ਹੋ ਜਾ ਦੂਰੀ ਨੀ ਅੱਜ ਦਿਨ ਸ਼ਗਨਾਂ ਦਾ, ਨੱਚ ਨੱਚ ਹੋ ਜਾ ਦੂਰੀ ਨੀ ਅੱਜ ਦਿਨ ਸ਼ਗਨਾਂ ਦਾ। ਊਰੀ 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 ਵੇ ਦੁੱਧ ਡੁੱਲਿਆ ਜੇਠ ਨੇ ਘੂਰੀ ਵੇ, ਦੁੱਧ ਡੁੱਲਿਆ ਜੇਠ ਨੇ ਘੂਰੀ ਵੇ। ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਤੋਂ ਰੁੜ ਗਈ ਥਾਲੀ, ਕੈਦ ਕਰਾ ਦੂੰਗੀ ਮੈਂ ਡਿਪਟੀ ਦੀ ਸਾਲੀ, ਕੈਦ ਕਰਾ ਦੂੰਗੀ ਮੈਂ ਡਿਪਟੀ ਦੀ ਸਾਲੀ, ਕੈਦ ਕਰਾ ਦੂੰਗੀ ਮੈਂ ਡਿਪਟੀ ਦੀ ਸਾਲੀ। ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਚੇ ਟਿੱਬੇ ਮੈਂ ਭਾਂਡੇ ਮਾਂਜਦੀ, ਉੱਤੋਂ ਰੁੜ ਗਿਆ ਗਲਾਸ, ਹੁਣ ਕਿਉਂ ਰੋਨੀ ਆ, ਜੀਜਾ ਲੈ ਗਿਆ ਸਾਕ, ਹੁਣ ਕਿਉਂ ਰੋਨੀ ਏ, ਜੀਜਾ ਲੈ ਗਿਆ ਸਾਕ। ਮੇਰਾ ਵੀ ਸਾਕ ਜੀਜਾ ਹੀ ਲੈ ਗਿਆ ਹੈ। ਚਲੋ ਅੱਗੇ। ਉੱਚੇ ਟਿੱਬੇ ਮੈਂ ਤਾਣਾ ਤਣਦੀ, ਉੱਤੋਂ ਲੰਘੀ ਵੱਛੀ ਨਨਾਣੇ ਮੋਰਨੀਏ, ਘਰ ਜਾ ਕੇ ਨਾ ਦੱਸੀ ਨਨਾਣੇ ਮੋਰਨੀਏ, ਘਰ ਜਾ ਕੇ ਨਾ ਦੱਸੀ ਨਨਾਣੇ ਮੋਰਨੀਏ। ਉੱਚੇ ਟਿੱਬੇ ਮੈਂ ਤਾਣਾ ਤਣਦੀ, ਉੱਚੇ ਟਿੱਬੇ ਮੈਂ ਤਾਣਾ ਤਣਦੀ, ਦੂਰ ਵਜੇ ਇੱਕ ਤਾਰਾ, ਖੂਹ ਤੇ ਮਿਲ ਮੁੰਡਿਆ, ਸ਼ੱਕ ਕਰਦਾ ਪਿੰਡ ਸਾਰਾ, ਖੂਹ ਤੇ ਮਿਲ ਮੁੰਡਿਆ, ਸ਼ੱਕ ਕਰਦਾ ਪਿੰਡ ਸਾਰਾ ਮੁੰਡਿਆ। ਉੱਚੇ ਟਿੱਬੇ ਮੈਂ ਤਾਣਾ ਤਣਦੀ, ਉੱਚੇ ਟਿੱਬੇ ਮੈਂ ਤਾਣਾ ਤਣਦੀ, ਤਣਦੀ ਰੀਝਾਂ ਲਾ ਕੇ ਮਿਲ ਜਾ ਹਾਣ ਦਿਆ, ਤੂੰ ਸਹੁਰੇ ਘਰ ਆ ਕੇ ਮਿਲ ਜਾ ਹਾਣ ਦਿਆ, ਤੂੰ ਸਹੁਰੇ ਘਰ ਆ ਕੇ। ਉੱਚੇ ਬੁਰਜ ਬਰੋਬਰ ਮੂਰੀ, ਉੱਚਾ ਬੁਰਜ ਬਰੋਬਰ ਮੂਰੀ, ਦੀਵਾ ਕਿਸ ਵਿੱਚ ਧਰੀਏ, ਬਈ ਚਾਰੇ ਨੈਣ ਕਟਾਵਟ ਹੋ ਗਏ, ਬਈ ਚਾਰੇ ਨੈਣ ਕਟਾਵਟ ਹੋ ਗਏ, ਹਾਮੀ ਕੀਹਦੀ ਭਰੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ ਬਾਂਹ ਨਾ ਮੂਰਖਾ ਫੜੀਏ, ਨਾਰ ਬਗਾਨੀ ਦੀ। ਉਰਲੇ ਬਾਜ਼ਾਰ ਨੀ ਮੈਂ ਹਾਰ ਕਰਾਉਣੀ ਆ, ਉਰਲੇ ਬਾਜ਼ਾਰ ਨੀ ਮੈਂ ਹਾਰ ਕਰਾਉਣੀ ਆ, ਪਰਲੇ ਬਾਜ਼ਾਰ ਨੀ ਮੈਂ ਬੰਦ ਗਜਰੇ, ਅੱਡ ਹੋਊਂਗੀ ਜਠਾਣੀ ਤੇਥੋਂ ਲੈ ਕੇ ਬਦਲੇ, ਅੱਡ ਹੋਊਂਗੀ ਜਠਾਣੀ ਤੇਥੋਂ ਲੈ ਕੇ ਬਦਲੇ। ਉਰਲੇ ਖੇਤ ਵਿੱਚ ਕਣਕ ਬਾਜਰਾ, ਉਰਲੇ ਖੇਤ ਵਿੱਚ ਕਣਕ ਬਾਜਰਾ, ਪਰਲੇ ਖੇਤ ਵਿੱਚ ਗੰਨੇ ਵੇ, ਮੈਂ ਨੱਚਾਂ ਬਾਲਮਾ ਖੇਤ ਦੇ ਬੰਨੇ ਬੰਨੇ ਵੇ, ਮੈਂ ਨੱਚਾਂ ਬਾਬਲ ਖੇਤ ਦੇ ਬੰਨੇ ਬੰਨੇ। ਅਰਨਾ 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 ਨੀ ਕੀ ਰੰਗ ਦੇ ਕਾਲੇ ਦਾ, ਗੱਡ ਦਿਓ ਖੇਤ ਵਿੱਚ ਡਰਨਾ ਨੀ ਰੰਗ ਦੇ ਕਾਲੇ ਦਾ, ਗੱਡ ਲੋ ਖੇਤ ਵਿੱਚ ਡਰਨਾ ਨੀ ਰੰਗ ਦੇ ਕਾਲੇ ਦਾ।
ਆਵੇ ਨਾਜਰਾ ਬਹਿਵੇ ਨਾਜਰਾ, ਬੋਤਾ ਬੰਨ੍ਹ ਦਰਵਾਜ਼ੇ, ਵੇ ਪੋਤੇ ਤੇਰੇ ਨੂੰ ਭਾਉਂਦਾ ਟੋਕਰਾ, ਵੇ ਪੋਤੇ ਤੇਰੇ ਨੂੰ ਭਾਉਂਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ ਖਾਲੀ ਮੁੜ ਜਾਵੇ, ਸਾਡੇ ਨਹੀਂ ਇਰਾਦੇ ਖਾਲੀ ਮੁੜ ਜਾਵੇ, ਸਾਡੇ ਨਹੀਂ ਇਰਾਦੇ ਖਾਲੀ ਮੁੜ ਜਾਵੇ। ਆਵੇ ਨਾਜਰਾ ਬਹਿਵੇ ਨਾਜਰਾ, ਬੋਤਾ ਬੰਨ੍ਹ ਦਰਵਾਜ਼ੇ, ਵੇ ਪੋਤੇ ਤੇਰੇ ਨੂੰ ਭਾਉਂਦਾ ਟੋਕਰਾ, ਪੋਤੇ ਤੇਰੇ ਨੂੰ ਭਾਉਂਦਾ ਟੋਕਰਾ, ਤੈਨੂੰ ਦੋ ਪ੍ਰਸ਼ਾਦੇ ਗਿੱਧੇ ਵਿੱਚ ਨੱਚਦੀ ਦੇ, ਧਮਕ ਪਵੇ ਦਰਵਾਜ਼ੇ ਗਿੱਧੇ ਵਿੱਚ ਨੱਚਦੀ ਦੇ, ਧਮਕ ਪਵੇ ਦਰਵਾਜ਼ੇ ਗਿੱਧੇ ਵਿੱਚ ਨੱਚਦੀ ਦੇ। ਪਾਵੇ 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 ਹੌਲੀ ਹੌਲੀ ਨੱਚ ਪਤਲੋ, ਹੌਲੀ ਹੌਲੀ ਨੱਚ ਪਤਲੋ, ਤੇਰੀ ਝਾਂਜਰ ਸ਼ੋਰ ਮਚਾਵੇ, ਮਿੱਤਰਾਂ ਨੂੰ ਡਰ ਲੱਗਦਾ ਕਿਤੇ ਬਾਪੂ ਨਾ ਆ ਜਾਵੇ, ਮਿੱਤਰਾਂ ਨੂੰ ਡਰ ਲੱਗਦਾ ਕਿਤੇ ਬਾਪੂ ਨਾ ਆ ਜਾਵੇ। ਅਨਪੜ੍ਹ ਕੁੜੀ ਦਾ ਗੱਲ ਸੁਣਾਵਾਂ, ਅਨਪੜ੍ਹ ਕੁੜੀ ਦੀ ਗੱਲ ਸੁਣਾਵਾਂ, ਪੜ੍ਹੇ ਲਿਖੇ ਨਾਲ ਵਿਆਹੀ ਬਈ ਮੁੰਡਾ ਕਹਿੰਦਾ ਹੈਲੋ ਹੈਲੋ, ਮੁੰਡਾ ਕਹਿੰਦਾ ਹੈਲੋ ਹੈਲੋ, ਕੁੜੀ ਹਿੱਲ ਹਿੱਲ ਕੇ ਪਛਤਾਈ ਨੀ, ਮੁੰਡਾ ਕਹਿੰਦਾ ਗੋ ਗੋ ਗੋ, ਕੁੜੀ ਗੋਹਾ ਚੱਕ ਲਿਆਈ। ਅਨਪੜ੍ਹ ਕੁੜੀਆਂ ਦੀ ਕਿਸਨੇ ਜੂਨ ਬਣਾਈ, ਅਨਪੜ੍ਹ ਕੁੜੀਆਂ ਦੀ ਕਿਸਨੇ ਜੂਨ ਬਣਾਈ। ਉਰਲੇ ਪਾਸੇ ਕਣਕ ਬਾਜ ਉਰਲੇ ਪਾਸੇ ਕਣਕ ਬੀਜੀਆਂ, ਪਰਲੇ ਪਾਸੇ ਗੋਭੀ, ਮੜਕ ਬਥੇਰੀ ਸੀ ਕਾਲੇ ਰੰਗ ਨੇ ਡੋਬੀ, ਮੜਕ ਬਥੇਰੀ ਸੀ ਕਾਲੇ ਰੰਗ ਨੇ ਡੋਬੀ। ਵੀਰ ਮੇਰੇ ਨੇ ਗੰਨੇ ਲਿਆਂਦੇ, ਵੀਰ ਮੇਰੇ ਨੇ ਗੰਨੇ ਲਿਆਂਦੇ, ਕੋਠੇ ਬਹਿ ਕੇ ਚੂਪਾਂਗੇ, ਸੱਸ ਚੰਦਰੀ ਦਾ ਘੱਗਰਾ ਫੂਕਾਂਗੇ, ਸੱਸ ਚੰਦਰੀ ਦਾ ਘੱਗਰਾ ਫੂਕਾਂਗੇ। ਸੱਸ ਨੂੰਹਾਂ ਦੀ ਹੋਈ ਲੜਾਈ, ਸੱਸ ਨੂੰਹਾਂ ਦੀ ਹੋਈ ਲੜਾਈ, ਪਿਓ ਪੁੱਤਰ ਅੱਡ ਹੋਏ ਨੀ, ਕੰਮ ਦਾ ਕਦੇ ਡੱਕਾ ਨਾ ਤੋੜਿਆ, ਕੰਮ ਦਾ ਕਦੇ ਡੱਕਾ ਨਾ ਤੋੜਿਆ, ਤੜਕੇ ਨੂੰ ਹਲ ਜੋਏ, ਹਲ ਵਾਹ ਕੇ ਜਦ ਮੁੜੇ ਘਰਾਂ ਨੂੰ, ਪੁੱਠੇ ਸਿਰਾਂ 'ਤੇ ਢੋਏ ਸਿਆਪੇ ਨਾਰਾਂ ਨੂੰ, ਕੀ ਨਾਰਾਂ ਦੇ ਚਾਏ। ਸਾਡੇ ਪਿੰਡ ਦੇ ਪੱਗਾਂ ਬੰਨ੍ਹਦੇ, ਤੂੰ ਬੰਨ੍ਹਦਾ ਏ ਪਰਨਾ, ਵੇ ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ, ਵੇ ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ। ਰਾਮੇ ਪਿੰਡ ਤੋਂ ਮਿੰਨੀ ਜਾਂਦੀ, ਰਾਮੇ ਪਿੰਡ ਤੋਂ ਮਿੰਨੀ ਜਾਂਦੀ, ਕਾਲੇ ਸ਼ੀਸ਼ਿਆਂ ਵਾਲੀ, ਵੇ ਲੋਕੀ ਤਾਂ ਚੜ੍ਹਦੇ ਦੋ ਦੋ ਵਾਰੀ, ਲੋਕੀ ਤਾਂ ਚੜ੍ਹਦੇ ਦੋ ਦੋ ਵਾਰੀ, ਮੈਂ ਚੜ੍ਹਦੀ ਇੱਕ ਵਾਰੀ, ਕੰਜਰ ਕੰਡਕਟਰ ਨੇ ਦੂਰੋਂ ਸੀਟੀ ਮਾਰੀ, ਕੰਜਰ ਕੰਡਕਟਰ ਨੇ ਦੂਰੋਂ ਸੀਟੀ ਮਾਰੀ। ਪੈਟਰੋਲ ਪੰਪ 'ਤੇ ਚੋਰੀ ਹੋ ਗਈ, ਪੈਟਰੋਲ ਪੰਪ 'ਤੇ ਚੋਰੀ ਹੋ ਗਈ, ਚੋਰੀ ਹੋ ਗਿਆ ਤੇਲ, ਵੇ ਜਾ ਵੱਢੀ ਦਿਆ ਵਿੱਚੇ ਨਾਨਕਾ ਮੇਲ, ਵੇ ਜਾ ਵੱਢੀ ਦਿਆ ਵਿੱਚੇ ਨਾਨਕਾ ਮੇਲ। ਦਾੜ੍ਹੀ ਨਾਲੋਂ ਮੁੱਛਾਂ ਵਧ ਗਈਆਂ, ਜੋ ਛੱਪੜੀ ਦਾ ਟੀਲਾ, ਬਈ ਮੱਝ ਤਾਂ ਤੇਰੀ ਰੱਸਾ ਤੁੜਾਵੇ, ਮੱਝ ਤਾਂ ਤੇਰੀ ਰੱਸਾ ਤੁੜਾ ਕੇ ਗਈ, ਕੱਟਾ ਪਟਾ ਗਿਆ ਕਿੱਲਾ। ਵੇ ਤੇਰੇ ਨਾਲ ਜੇ ਹੱਸ ਕੇ ਬੋਲਾਂ, ਤੇਰੇ ਨਾਲ ਜੇ ਹੱਸ ਕੇ ਬੋਲਾਂ, ਸ਼ੱਕ ਪਿਆ ਕਰੇ ਕਬੀਲਾ। ਦਿਓਰ ਕੁਆਰੇ ਦਾ ਕਰਦਾ ਭਾਬੀ ਹੀਲਾ, ਦਿਓਰ ਕੁਆਰੇ ਦਾ ਕਰਦੇ ਭਾਬੀ ਹੀਲਾ। ਨਰਮ ਰੰਗ ਤੇ ਕਾਲਾ ਸੋਹੰਦਾ, ਗੋਰੇ ਰੰਗ ਤੇ ਗਹਿਣਾ। ਵੇ ਤਿੰਨ ਵਲ ਖਾ ਕੇ ਤੁਰਦੀ ਬਿਸ਼ਨੋਈਏ, ਤਿੰਨ ਵਲ ਖਾ ਕੇ ਤੁਰਦੀ ਬਿਸ਼ਨੋਈਏ, ਰੂਪ ਸਦਾ ਨਹੀਂ ਰਹਿਣਾ। ਨੀ ਇਸ ਰੂਪ ਦਾ ਮਾਣ ਨਾ ਕਰੀਏ, ਮਨ ਫ਼ਕਰਾਂ ਦਾ ਕਹਿਣਾ। ਭਰ ਭਰ ਵੰਡ ਮੁੱਠੀਆਂ, ਰੂਪ ਸਦਾ ਨਹੀਂ ਰਹਿਣਾ। ਭਰ ਭਰ ਮੁੱਠੀਆਂ ਵੰਡੀਏ, ਰੂਪ ਸਦਾ ਨਹੀਂ ਰਹਿਣਾ। ਜੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਤੇ ਆ ਮੇਰੇ ਟਵਿੰਸ ਬੇਬੀ ਨੇ, ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਵਲੌਗ ਅਪਲੋਡ ਕਰਾਂ ਟਵਿੰਸ ਬੇਬੀ ਦੇ, ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਉਸ ਚੈਨਲ ਤੇ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਆਵੇ ਚੈਨਲ ਦਿੱਤਾ ਰੱਜੋ ਪ੍ਰਧਾਨ ਜੀ, ਇਹਦੇ ਉੱਤੇ ਜਾ ਕੇ ਤੁਸੀਂ ਕਰ ਸਕਦੇ ਹੋ ਕਮੈਂਟ, ਇਹਦੇ ਤੇ ਵੀ ਕਰ ਸਕਦੇ।